ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਤੁਹਾਡਾ ਦਿਲੋਂ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਇੰਨਾ ਪਿਆਰ ਕਰਨ ਲਈ। ਤੇ ਇੱਕ ਕਿਰਨ ਭੈਣ ਹੈਗੀ ਜਿਹੜੀ ਕਿ ਮੈਂ ਪਰਸੋਂ ਵੀਡੀਓ ਤੇ ਮੈਨੂੰ ਕਮੈਂਟ ਕੀਤਾ ਸੀ ਉਹਨਾਂ ਨੇ, ਕਹਿੰਦੀ ਦੀਦੀ ਜਦੋਂ ਅਸੀਂ ਕੰਮ ਨਿਬੇੜ ਕੇ ਬੈਠਦੇ ਆ ਨਾ ਤਾਂ ਤੁਹਾਡੀ ਵੀਡੀਓ ਦੀ ਉਡੀਕ ਰਹਿੰਦੀ ਹੈ ਤੇ ਤੁਹਾਡੀ ਵੀਡੀਓ ਜਦੋਂ ਸਾਹਮਣੇ ਆਉਂਦੀ ਹੈ ਤਾਂ ਬੜੀ ਖੁਸ਼ੀ ਹੁੰਦੀ ਹੈ। ਜਦੋਂ ਮੈਂ ਕੁਝ ਦਿਨ ਵੀਡੀਓ ਨਹੀਂ ਪਾਈ ਸੀ ਉਦੋਂ ਵੀ ਉਹ ਬਹੁਤ ਪਿਆਰ ਦੇ ਨਾਲ ਮੈਨੂੰ ਹਰ ਰੋਜ਼ ਮਿਸ ਕਰਦੇ ਸੀ। ਤਾਂ ਤੁਹਾਡਾ ਦਿਲੋਂ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਇਸੇ ਤਰੀਕੇ ਨਾਲ ਪਿਆਰ ਜਤਾਉਂਦੇ ਰਹਿਣਾ ਤੇ ਜੋ ਮੈਂ ਤੁਹਾਨੂੰ ਦੱਸਦੀ ਹਾਂ ਕਰਦੇ ਰਹਿਣਾ ਤੇ ਵਾਹਿਗੁਰੂ ਜੀ ਨੇ ਚਾਹਿਆ ਤਾਂ ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚੋਂ ਦੁੱਖ ਤਕਲੀਫਾਂ ਦੂਰ ਹੋਣਗੀਆਂ। ਅੱਜ ਜਿਹੜੀ ਮੈਂ ਤੁਹਾਨੂੰ ਚੀਜ਼ ਦੱਸਣ ਲੱਗੀ ਹਾਂ ਨਾ, ਅਗਰ ਤੁਸੀਂ ਵਿਸ਼ਵਾਸ ਨਾਲ ਤੁਸੀਂ ਐ ਸਮਝ ਲਓ ਵੀ ਇਹ ਕਹਾਣੀ ਮੇਰੀ ਹੀ ਹੈ, ਮੇਰੀ ਹੀ ਹੈ ਜੋ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਆਂਗੀ। ਤਾਂ ਕੁਝ ਸਮਾਂ ਪਹਿਲਾਂ ਹੋਇਆ ਕੀ ਕਿ ਮੇਰੇ ਕਿਸੇ ਫਰੈਂਡ ਨੂੰ, ਕਲੋਜ਼ ਫਰੈਂਡ ਨੂੰ ਕੁਝ ਪੈਸਿਆਂ ਦੀ ਜ਼ਰੂਰਤ ਪੈ ਗਈ। ਲਾ ਲਓ ਤੁਸੀਂ ਵੀ ਪੰਜਾਹ ਸੱਠ ਲੱਖ ਰੁਪਇਆ ਥੋੜੀ ਜਿਹੀ ਗੱਲ ਨਹੀਂ ਹੁੰਦੀ, ਕਹਿੰਦੇ ਪੰਜਾਹ ਰੁਪਏ ਇਕੱਠੇ ਕਰਨੇ ਔਖੇ ਹੋ ਜਾਂਦੇ ਨੇ, ਉਹ ਵੀ ਉਸ ਟਾਈਮ ਜਦੋਂ ਕਿ ਆਪਦੇ ਕੋਲੇ ਕੋਈ ਸਾਧਨ ਨਾ ਹੋਵੇ। ਸਭ ਤੋਂ ਮੇਨ ਆਪਾਂ ਨੂੰ ਕਿਸ ਤੇ ਭਰੋਸਾ ਹੁੰਦਾ? ਆਪਦੇ ਸੱਸ ਸਹੁਰੇ ਤੇ, ਹਨਾ, ਆਪਦੇ ਜਿਹੜੇ ਕਜ਼ਨ ਹੁੰਦੇ ਨੇ, ਆਪਦੇ ਭੈਣ ਭਰਾ ਜਿਹੜੇ ਵੀ ਲਵੇ ਲਾਉਣੇ ਆਪਣੇ ਹੁੰਦੇ ਆ। ਜਦੋਂ ਕਿ ਆਪਾਂ ਸਾਰੀ ਉਮਰ ਕਮਾਈ ਕਰਕੇ ਆਪਾਂ ਫੜਾਉਣੇ ਆ, ਹਨਾ, ਆਪਾਂ ਨੂੰ ਹੁੰਦਾ ਵੀ ਹਾਂ ਔਖੇ ਸਮੇਂ ਜਦੋਂ ਮੈਨੂੰ ਜ਼ਰੂਰਤ ਪਵੇਗੀ ਤਾਂ ਉਸ ਟਾਈਮ ਮੈਨੂੰ ਮਿਲ ਜਾਣਗੇ। ਪਰ ਅਕਸਰ ਹਰ ਇੱਕ ਤੁਸੀਂ ਦੇਖਿਆ ਹੋਣਾ ਬਹੁਤ ਨਾਲ ਹੁੰਦਾ, ਪਚਾਨਵੇਂ ਪਰਸੈਂਟ ਨਾਲ ਇਦਾਂ ਹੁੰਦਾ ਕਿ ਜਦੋਂ ਮੁਸ਼ਕਿਲ ਦੇ ਸਮੇਂ ਵਿੱਚ ਉਸ ਨੂੰ ਜ਼ਰੂਰਤ ਪੈਂਦੀ ਹੈ ਤਾਂ ਸਾਰੇ ਹੱਥ ਖੜੇ ਕਰ ਜਾਂਦੇ ਨੇ ਵੀ ਸਾਡੇ ਕੋਲੇ ਕੁਝ ਨਹੀਂ, ਕਰਨਾ ਕਰੋ, ਨਹੀਂ ਕਰਨਾ ਨਾ ਕਰੋ। ਪਰ ਉਹਨਾਂ ਨੂੰ ਉਸ ਚੀਜ਼ ਦੀ ਇੰਨੀ ਜ਼ਿਆਦਾ ਜ਼ਰੂਰਤ ਸੀਗੀ ਕਿ ਉਹ ਕੁਝ ਵੀ ਨਹੀਂ ਕਰ ਸਕਦੇ ਸੀ। ਇੱਕ ਮਹੀਨੇ ਦੇ ਵਿੱਚ ਇਸ ਸਾਰੀ ਚੀਜ਼ ਦਾ ਇੰਤਜ਼ਾਮ ਉਹਨਾਂ ਨੂੰ ਕਰਨਾ ਹੀ ਪੈਣਾ ਸੀ। ਬੜੀ ਮੁਸ਼ਕਿਲ ਹੋਈ, ਦੋਨੋਂ ਪਤੀ ਪਤਨੀ ਬਹੁਤ ਜ਼ਿਆਦਾ ਉਦਾਸ ਹੋਏ ਵੀ ਜਿੱਥੇ ਆਪਾਂ ਉਹਦੇ ਵੀ ਸਾਰੀ ਉਮਰ ਆਪਾਂ ਕਮਾ ਕਮਾ ਕੇ ਫੜਾਉਂਦੇ ਰਹੇ ਹਾਂ ਤੇ ਐਂਡ ਨੂੰ ਆਪਾਂ ਨੂੰ ਕੀ ਨਤੀਜਾ ਮਿਲਿਆ ਵੀ ਆਪਣੇ ਕੋਲੇ ਤਾਂ ਆਪਾਂ ਕੁਝ ਵੀ ਨਹੀਂ ਰੱਖਿਆ ਹੈਗਾ। ਤੇ ਇਦਾਂ ਹੀ ਕਰਦੇ ਰਹੇ, ਦੋ ਤਿੰਨ ਦਿਨ ਲੰਘਦੇ ਰਹੇ ਉਹਨਾਂ ਦੇ, ਸ਼ਾਮ ਨੂੰ ਰੋ ਰੋ ਕੇ ਨਾ ਸਾਰਾ ਆਪਦੇ ਆਪ ਨੂੰ ਵੀ ਕੋਸਦੇ ਰਹੇ ਵੀ ਚਲੋ ਸੌਂ ਜਿਆ ਕਰਨ ਇਦਾਂ ਹੀ। ਤੇ ਇੱਕ ਦਿਨ ਇਦਾਂ ਹੀ ਗੱਲ ਹੋਈ ਤੇ ਦੱਸੀ ਸਾਰੀ ਸਟੋਰੀ ਵੀ ਆਹ ਗੱਲ ਇਦਾਂ ਹੀ। ਤੇ ਜਿਵੇਂ ਮੈਂ ਤੁਹਾਨੂੰ ਅਕਸਰ ਕਹਿਣੀ ਹੁੰਨੀ ਆ ਕਿ ਵਾਹਿਗੁਰੂ ਜਦੋਂ ਕਹਿੰਦੇ ਸਾਰੇ ਰਸਤੇ ਬੰਦ ਹੋ ਜਾਣ ਨਾ, ਤਾਂ ਉਸ ਟਾਈਮ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰੋ ਤਾਂ ਵਾਹਿਗੁਰੂ ਜੀ ਤੁਹਾਨੂੰ ਕਹਿੰਦੇ ਇੱਕ ਰਸਤਾ ਬੰਦ ਕਰਦਾ ਤਾਂ ਚਾਰ ਰਸਤੇ ਖੋਲ ਦਿੰਦਾ। ਤੇ ਅਰਦਾਸ ਕੀਤੀ ਤੇ ਆਪਣਾ ਕੰਮ ਸ਼ੁਰੂ ਕੀਤਾ ਤੇ ਥੋੜਾ ਜਿਹਾ ਦੇਸੀ ਘਿਓ ਦਾ ਪ੍ਰਸ਼ਾਦ ਸਜਾਇਆ। ਪ੍ਰਸ਼ਾਦ ਸਜਾ ਕੇ ਦੇਖੋ, ਪ੍ਰਸ਼ਾਦ ਜਦੋਂ ਸਜਾਉਣਾ ਤੁਸੀਂ ਨੇ ਕੇਸੀ ਇਸ਼ਨਾਨ ਕਰਨਾ, ਸਾਰੇ ਆਪਦੇ ਬਸਤਰ ਸੁੱਚੇ ਹੋਣੇ ਚਾਹੀਦੇ ਨੇ, ਬੋਲਣਾ ਨਹੀਂ ਹੈਗਾ। ਥੋੜਾ ਜਿਹਾ ਪ੍ਰਸ਼ਾਦ ਸਜਾ ਕੇ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ ਕਰ ਲਓ, ਚਾਹੇ ਪ੍ਰਸ਼ਾਦ ਸਜਾਉਣ ਵੇਲੇ ਨਹੀਂ ਤੁਸੀਂ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਲਓ। ਸਾਰੀਆਂ ਚੀਜ਼ਾਂ ਨੂੰ ਬਰਾਬਰ ਮਾਤਰਾ ਵਿੱਚ ਲੈਣਾ, ਜਿਵੇਂ ਇੱਕ ਕੜਸੀ ਘਿਓ ਦੀ ਹੈ, ਇੱਕ ਕੜਸੀ ਉਹ ਤੁਸੀਂ ਚੀਨੀ ਦੀ ਲੈ ਲੈਣੀ ਹੈਗੀ, ਇੱਕ ਕੜਸੀ ਆਟੇ ਦੀ ਲੈ ਲੈਣੀ ਹੈ, ਤਿੰਨ ਕੜਸੀਆਂ ਤੁਸੀਂ ਨੇ ਪਾਣੀ ਦੀਆਂ ਲੈ ਲੈਣੀਆਂ ਨੇ।
ਫਿਰ ਵਾਹਿਗੁਰੂ ਵਾਹਿਗੁਰੂ ਕਰਦੇ ਤੁਸੀਂ ਨੇ ਪ੍ਰਸ਼ਾਦ ਸਜਾਉਣਾ। ਦੇਖੋ, ਕਰਨਾ ਉਹ ਭੈਣ ਭਰਾਵਾਂ ਨੇ ਜਿਨ੍ਹਾਂ ਨੂੰ ਵਿਸ਼ਵਾਸ ਹੈ ਕਿ ਵਾਹਿਗੁਰੂ ਜੀ, ਮੈਂ ਇਹ ਵੀ ਕਹਿ ਸਕਦੀ ਹਾਂ ਵੀ ਜਿਹਨੂੰ ਇਹ ਹੈ ਵੀ ਅਜਮਾ ਕੇ ਦੇਖਣਾ, ਤੁਸੀਂ ਅਜਮਾ ਕੇ ਵੀ ਦੇਖ ਸਕਦੇ ਹੋ। ਚਾਹੇ ਤੁਹਾਡਾ ਕੋਈ ਵੀ ਕੰਮ ਹੈ, ਤੁਹਾਡੇ ਨੂੰ ਅਚਨਚੇਤ ਜਿਵੇਂ ਹੁੰਦਾ ਵੀ ਆਪਣਾ ਕੋਈ ਰਸਤਾ ਨਹੀਂ, ਹੁਣ ਪੈਸੇ ਦੀ ਜ਼ਰੂਰਤ ਪੈ ਗਈ, ਜਾਂ ਜਿਵੇਂ ਮੈਨੂੰ ਬਹੁਤ ਭੈਣ ਭਰਾ ਕਹਿੰਦੇ ਨੇ ਵੀ ਪੀਆਰ ਨਹੀਂ ਹੋ ਰਹੀ ਸਾਡੀ, ਹਨਾ। ਤੇ ਇੱਕ ਨੇ ਨਾ ਫੇਸਬੁੱਕ ਤੇ ਆਪਣੀ ਵੀਡੀਓ ਚੱਕ ਕੇ ਪਾਈ ਹੈ, ਉਹ ਤੇ ਇੱਕ ਨੇ ਕਮੈਂਟ ਕਰਿਆ ਹੋਇਆ, ਕਹਿੰਦੇ ਮੈਂ ਦੋ ਹਜ਼ਾਰ ਡਾਲਰ ਦੇਊਂਗਾ, ਕਹਿੰਦੇ ਗਰੰਟੀ ਲੈਣੀ। ਮੈਂ ਡਾਲਰਾਂ ਪਿੱਛੇ ਨਹੀਂ, ਮੈਂ ਗਰੰਟੀ ਲੈਣੀ ਆ, ਅਗਰ ਜੋ ਮੈਂ ਤੁਹਾਨੂੰ ਦੱਸੂਗੀ ਕਰੋਗੇ ਤੇ ਤੁਹਾਡਾ ਕੰਮ ਨਾ ਬਣੇ ਤਾਂ ਤੁਸੀਂ ਮੈਨੂੰ ਕਹਿ ਦਿਓ ਵੀ ਨਹੀਂ ਸਾਡਾ ਕੰਮ ਬਣਿਆ ਹੈਗਾ। ਤੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਕੀਤੀ, ਕਦੇ ਖਾਲੀ ਨਹੀਂ ਜਾਂਦੀ। ਤੇ ਉਹਨਾਂ ਨੇ ਇਸੇ ਤਰੀਕੇ ਨਾਲ ਕੀਤਾ ਤੇ ਫਿਰ ਜਪਜੀ ਸਾਹਿਬ ਤੇ ਆਨੰਦ ਸਾਹਿਬ ਜੀ ਦਾ ਸੰਪੂਰਨ ਪਾਠ ਕਰਕੇ ਪ੍ਰਸ਼ਾਦ ਨੂੰ ਭੋਗ ਲਵਾਇਆ, ਜਿਵੇਂ ਸ੍ਰੀ ਸਾਹਿਬ ਜੀ ਦੇ ਨਾਲ ਭੋਗ ਲਵਾਇਆ ਜਾਂਦਾ ਹੈਗਾ। ਭੋਗ ਲਵਾਇਆ ਤੇ ਪੂਰੀ ਅਰਦਾਸ ਕੀਤੀ ਕਿ ਪਿਤਾ ਜੀ, ਇਨਸਾਨਾਂ ਤੇ ਭਰੋਸਾ ਕੀਤਾ ਤੇ ਇਨਸਾਨ ਤਾਂ ਕਹਿੰਦੇ ਪੈਰ ਪੈਰ ਤੇ ਬਦਲ ਜਾਂਦੇ ਨੇ, ਜਦੋਂ ਤੇਰੇ ਤੇ ਮੁਸ਼ਕਿਲ ਸਮਾਂ ਆਉਂਦਾ ਨਾ ਤਾਂ ਸਭ ਤੋਂ ਪਹਿਲਾਂ ਤੇਰੇ ਆਪਣੇ ਹੀ ਤੇਰਾ ਸਾਥ ਛੱਡ ਕੇ ਭੱਜਦੇ ਆ। ਪਿਤਾ ਜੀ, ਇਹ ਝੋਲੀ ਅੱਡ ਕੇ ਤੇਰੇ ਅੱਗੇ ਅਰਦਾਸ ਕਰਦੇ ਆ ਕਿ ਮੈਨੂੰ ਜੋ ਇਹ ਪੈਸਾ ਹੈਗਾ ਇਹ ਤੁਸੀਂ ਇੰਤਜ਼ਾਮ ਕਰਨ ਵਾਲੇ, ਕਿਉਂਕਿ ਤੁਹਾਡੀ ਬੱਚੇ ਹੁਣ ਤੱਕ ਤੁਸੀਂ ਹੀ ਰਸਤਾ ਦਿਖਾਇਆ ਤੇ ਅੱਗੇ ਵੀ ਦਿਖਾਉਣਾ। ਤੁਸੀਂ ਯਕੀਨ ਮੰਨਿਓ ਕਿ ਜਿੰਨਾ ਵੀ ਉਹਨਾਂ ਦਾ ਜੈਨੂਇਨ ਪੈਸਾ ਬਿਨਾਂ ਵਿਆਜ ਤੋਂ ਉਹਨਾਂ ਨੂੰ, ਕੁਛ ਤਾਂ ਚਲੋ ਉਹਨਾਂ ਦੇ ਆਪਦੇ ਕਿਤੇ ਥੋੜੀ ਬਹੁਤੀ ਸੇਵਿੰਗ ਸੀ ਉਹ ਉਹਨਾਂ ਨੂੰ ਮਿਲ ਗਈ, ਕੁਝ ਭੈਣ ਭਰਾ ਇਦਾਂ ਦੇ ਮਿਲ ਗਏ ਜਿਨ੍ਹਾਂ ਨੇ ਕਿ ਉਹਨਾਂ ਨੂੰ ਬਿਨਾਂ ਵਿਆਜੂ ਪੈਸੇ ਦਿੱਤੇ। ਸਾਰਾ ਕੁਝ ਕਰ ਕਰਾ ਕੇ ਵਾਹਿਗੁਰੂ ਜੀ ਨੇ ਉਹਨਾਂ ਨੂੰ ਇੰਨੀ ਧਨ ਦੌਲਤ ਮਿਲ ਕੇ ਇੰਨਾ ਉਹਨਾਂ ਦੇ ਰੁਜ਼ਗਾਰ ਦੀ ਤਰੱਕੀ, ਉਹਨਾਂ ਦੇ ਹਸਬੈਂਡ ਦੀ ਪ੍ਰਮੋਸ਼ਨ ਜੋ ਵੀ ਹੈਗਾ ਸੀ ਉਹਨਾਂ ਦੇ, ਮਤਲਬ ਕਿ ਇੰਨਾ ਜ਼ਿਆਦਾ ਪੈਸਾ ਇੱਕ ਮਹੀਨੇ ਦੇ ਵਿੱਚ ਉਹਨਾਂ ਦਾ ਸਾਰਾ ਪੰਜਾਹ ਲੱਖ ਦਾ ਪੰਜਾਹ ਲੱਖ ਦਾ ਇੰਤਜ਼ਾਮ ਹੋ ਗਿਆ। ਇਹ ਹੈ ਵਾਹਿਗੁਰੂ ਜੀ ਤੇ ਵਿਸ਼ਵਾਸ, ਇਹ ਹੈ ਭਰੋਸੇ ਦੀ ਗੱਲ। ਦੇਖੋ, ਜੋ ਵੀ ਮੈਂ ਤੁਹਾਨੂੰ ਦੱਸਦੀ ਆ ਉਹ ਤੁਸੀਂ ਐ ਲਾ ਲਓ ਵੀ ਮੇਰੀ ਖੁਦ ਦੀ ਹੱਡ ਬੀਤੀ, ਖੁਦ ਦੀ ਜੀਵਨੀ ਹੁੰਦੀ ਹੈ। ਜਦੋਂ ਤੁਸੀਂ ਨਾ ਕਰੋਗੇ ਨਾ ਫਿਰ ਹੀ ਤੁਹਾਨੂੰ ਪਤਾ ਚੱਲੇਗਾ। ਆਪਾਂ ਨਾ ਇੱਕ ਦਿਨ ਕਰਦੇ ਆ, ਦੋ ਦਿਨ ਕਰਦੇ ਆ ਤੇ ਫਿਰ ਆਪਾਂ ਡੋਲ ਜਾਂਦੇ ਆ। ਤੇ ਉਸ ਤੋਂ ਬਾਅਦ ਇਸੇ ਤਰੀਕੇ ਨਾਲ ਉਹਨਾਂ ਨੇ ਆਪਣੇ ਬੱਚੇ ਨੂੰ ਕਿਹਾ ਕਿ ਤੂੰ ਜਲ ਲੈ ਕੇ ਜਪਜੀ ਸਾਹਿਬ ਜੀ ਦਾ ਪਾਠ ਕਰੀ ਜਾ, ਤੇਰਾ ਜੋ ਵੀ ਕਾਰਜ ਹੈਗਾ, ਚਾਹੇ ਤੂੰ ਵਿਦੇਸ਼ ਜਾਣਾ ਹੈ, ਚਾਹੇ ਤੂੰ ਆਈਲੈਟਸ ਦੇ ਪੇਪਰ ਨਹੀਂ ਨਿਕਲਿਆ, ਚਾਹੇ ਤੇਰੇ ਪੀਟੀ ਨਹੀਂ ਹੋ ਰਹੀ, ਚਾਹੇ ਤੈਨੂੰ ਜੌਬ ਨਹੀਂ ਮਿਲ ਰਹੀ ਜਾਂ ਕੁਝ ਵੀ ਹੈ। ਦੇਖੋ, ਕਈ ਕਹਿੰਦੇ ਨੇ ਵੀ ਜਲ ਨਾਲ ਕੀ ਹੋ ਜਾਊਗਾ, ਪਾਠ ਤਾਂ ਠੀਕ ਹੈਗਾ। ਇਹ ਇੱਕ ਮਨ ਜਿਵੇਂ ਕਹਿੰਦੇ ਆਪਾਂ ਜਲ ਹੈ ਨਾ, ਜਲ ਦੇ ਉੱਪਰ ਨਾ ਪਾਣੀ ਦਾ, ਬਾਣੀ ਦਾ ਬਹੁਤ ਜ਼ਿਆਦਾ ਅਸਰ ਹੁੰਦਾ। ਜਿਵੇਂ ਤੁਸੀਂ ਅੰਮ੍ਰਿਤਸਰ ਸਾਹਿਬ ਦੇਖੇ ਵੀ ਚੋਲਾ ਸਾਹਿਬ ਲੈਂਦੇ ਨੇ, ਬਹੁਤ ਦੇ ਰੋਗ ਦੂਰ ਹੁੰਦੇ ਨੇ। ਹੁੰਦੇ ਕਿਹਦੇ ਨੇ? ਜਿਹਨੂੰ ਕਹਿੰਦੇ ਅੰਦਰੋਂ ਇਹ ਹੁੰਦਾ ਵੀ ਪਿਤਾ ਜੀ ਹੁਣ ਤੇਰੇ ਤੋਂ ਬਿਨਾਂ ਕੋਈ ਨਹੀਂ ਹੈਗਾ, ਤੂੰ ਹੀ ਕਰਨਹਾਰ ਹੈ। ਇਸੇ ਤਰੀਕੇ ਨਾਲ ਉਹਨਾਂ ਦੇ ਬੱਚਾ ਕਰਦਾ ਰਿਹਾ ਤੇ ਇੱਕ ਦੋ ਦਿਨਾਂ ਦੇ ਵਿੱਚ ਵਾਹਿਗੁਰੂ ਜੀ ਨੇ ਚਾਹਿਆ ਤੇ ਬਹੁਤ ਵੱਡੀ ਖੁਸ਼ਖਬਰੀ ਆਉਣ ਵਾਲੀ। ਮੈਂ ਤੁਹਾਨੂੰ ਉਹਨਾਂ ਨਾਲ ਮਿਲਵਾਉਂਗੀ ਵੀ ਤੇ ਉਹਨਾਂ ਦੇ ਮੂੰਹੋਂ ਸਾਰੀ ਗੱਲ ਮੈਂ ਤੁਹਾਨੂੰ ਜੋ ਮੈਂ ਤੁਹਾਨੂੰ ਦੱਸੀ ਹੈ ਇਹ ਵੀ ਸੁਣਵਾਉਂਗੀ।
ਬੱਚੇ ਦੀ ਵੀ ਮੈਂ ਤੁਹਾਨੂੰ ਇੰਟਰਵਿਊ ਕਰਵਾਉਂਗੀ ਤੇ ਉਹਨਾਂ ਦੀ ਵੀ ਮੈਂ ਤੁਹਾਨੂੰ ਇੰਟਰਵਿਊ ਸਾਹਮਣੇ ਦਿਖਾਉਂਗੀ ਲਾਈਵ ਵੀ ਹਾਂ ਵਾਕਈ ਇਹ ਹੈ। ਜਿਹੜੇ ਵੀ ਭੈਣ ਭਰਾ ਨੂੰ ਲੱਗਦਾ ਵੀ ਸਾਡਾ ਕਰਜ਼ਾ ਨਹੀਂ ਲੱਥ ਰਿਹਾ, ਜਿਹੜੇ ਵੀ ਬੱਚੇ ਨੂੰ ਲੱਗਦਾ ਵੀ ਮੈਂ ਜੌਬ ਨਹੀਂ ਮਿਲ ਰਹੀ, ਜਿਹੜੇ ਵੀ ਭੈਣ ਭਰਾ ਨੂੰ ਲੱਗਦਾ ਵੀ ਸਾਡੇ ਭੈਣ ਭਰਾ ਦਾ ਕਿਸੇ ਦਾ ਵਿਆਹ ਨਹੀਂ ਹੋ ਰਿਹਾ, ਜੋ ਵੀ ਤੁਹਾਡੇ ਮਨ ਦੇ ਵਿੱਚ ਹੈ ਤਾਂ ਤੁਸੀਂ ਇਸ ਚੀਜ਼ ਨੂੰ ਕਰਕੇ ਦੇਖਿਓ। ਥੋੜਾ ਜਿਹਾ ਪ੍ਰਸ਼ਾਦ ਸਜਾ ਲਿਓ, ਚਾਹੇ ਤੁਸੀਂ ਇੱਕ ਚਮਚੇ ਦੀ ਸਜਾ ਲਿਓ, ਤਾਂ ਤੁਸੀਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਿਓ। ਤੇ ਫਿਰ ਹਰ ਰੋਜ਼ ਅਗਰ ਤੁਹਾਡੇ ਤੋਂ ਜਾਇਆ ਜਾਂਦਾ ਤਾਂ ਗੁਰੂ ਘਰ ਜਾ ਕੇ ਅਰਦਾਸ ਕਰਕੇ ਆਓ, ਨਹੀਂ ਫਿਰ ਹਰ ਰੋਜ਼ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਖੜੇ ਹੋ ਕੇ ਅਰਦਾਸ ਕਰਨੀ ਹੈ, ਝੋਲੀ ਅੱਡ ਕੇ ਅਰਦਾਸ ਕਰਨੀ ਹੈ। ਤਾਂ ਦੇਖਿਓ ਵਾਹਿਗੁਰੂ ਜੀ ਕਿਵੇਂ ਤੁਹਾਡੀ ਅਰਦਾਸ ਪੂਰੀ ਕਰਦੇ ਨੇ। ਇਹਨੂੰ ਊਈਂ ਨਾ ਜਾਣਿਓ, ਬਹੁਤ ਵੱਡੀ ਗੱਲ ਹੈਗੀ ਇਹ। ਜਿਵੇਂ ਕਿ ਆਪਾਂ ਕਿਸੇ ਦੁਵਿਧਾ ਦੇ ਵਿੱਚ ਪੈ ਜਾਂਦੇ ਆ, ਆਪਾਂ ਨੂੰ ਨਹੀਂ ਪਤਾ ਲੱਗਦਾ ਕਿ ਆਪਾਂ ਕੀ ਕਰੀਏ, ਤਾਂ ਤੁਸੀਂ ਦੋ ਸਲਿੱਪਾਂ ਲੈ ਲਓ, ਦੋ ਪਰਚੀਆਂ ਲੈ ਲਓ। ਪਹਿਲਾਂ ਸਮੇਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਵੀ ਬਹੁਤ ਥਾਂ, ਹੁਣ ਵੀ ਕਈ ਗੁਰੂ ਘਰ ਪਿੰਡਾਂ ਦੇ ਵਿੱਚ ਹੈਗੇ ਨੇ ਜਿੱਥੇ ਫੈਸਲਾ ਇਸੇ ਤਰੀਕੇ ਨਾਲ ਕੀਤਾ ਜਾਂਦਾ ਹੈ। ਦੇਖੋ ਆਪਾਂ ਤਤਕਰੇ ਵਿਤਕਰਿਆਂ 'ਚ ਬਹੁਤ ਪੈ ਜਾਂਦੇ ਆ ਹਨਾ, ਸਹੀ ਗੱਲ ਨੂੰ ਵੀ ਆਪਾਂ ਸਹੀ ਨਹੀਂ ਸਮਝਦੇ ਹੈਗੇ, ਮਤਲਬ ਕਿ ਦੂਸਰੀਆਂ ਨੂੰ ਤਾਂ ਆਪਾਂ ਸਮਝਣਾ ਹੀ ਕੀ ਹੈ ਹਨਾ। ਦੋ ਪਰਚੀਆਂ ਲੈ ਲਓ, ਉਹ ਤੇ ਤੁਸੀਂ ਲਿਖ ਲਓ ਵੀ ਮੇਰਾ ਇਹ ਕੰਮ ਬਣੇਗਾ ਤੇ ਦੂਸਰੀ ਤੇ ਲਿਖ ਲਓ ਨਹੀਂ ਬਣੇਗਾ। ਜਾਂ ਜਿਵੇਂ ਤੁਸੀਂ ਕੋਈ ਵੀ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਵੀ ਵਾਹਿਗੁਰੂ ਜੀ ਮੈਂ ਇਸ ਚੀਜ਼ ਨੂੰ ਹੁਣ ਸ਼ੁਰੂ ਕਰਾਂ ਜਾਂ ਨਾ ਕਰਾਂ, ਤਾਂ ਤੁਸੀਂ ਉਹ ਲਿਖ ਲਓ। ਪਰ ਫੈਸਲਾ ਜੋ ਵਾਹਿਗੁਰੂ ਜੀ ਦਾ ਹੋਵੇਗਾ, ਅਗਰ ਤੁਸੀਂ ਉਸ ਤੇ ਚੱਲੋਗੇ ਤਾਂ ਤੁਹਾਨੂੰ ਉਸ ਚੀਜ਼ ਵਿੱਚ ਕਦੇ ਘਾਟਾ ਨਹੀਂ ਆਏਗਾ। ਜਦੋਂ ਤੁਸੀਂ ਘਰ ਤੋਂ ਤੁਰਦੇ ਹੋ ਤਾਂ ਤੁਸੀਂ ਅਰਦਾਸ ਕਰਕੇ ਤੁਰੋ ਤਾਂ ਵਾਹਿਗੁਰੂ ਜੀ ਤੁਹਾਨੂੰ ਕਦੇ ਪਿੱਠ ਨਹੀਂ ਲੱਗਣ ਦੇਣਗੇ। ਇਹ ਮੇਰਾ ਖੁਦ ਦਾ ਵਿਸ਼ਵਾਸ ਹੈ, ਕਿਉਂਕਿ ਜ਼ਮੀਨ ਤੋਂ ਲੈ ਕੇ ਅਸਮਾਨ ਤੱਕ ਪਹੁੰਚਾਉਣ ਵਾਲੇ ਵਾਹਿਗੁਰੂ ਜੀ ਨੇ, ਫਰਸ਼ ਤੋਂ ਅਰਸ਼ਾਂ ਤੱਕ ਪਹੁੰਚਾਉਣ ਵਾਲੇ ਵਾਹਿਗੁਰੂ ਜੀ ਨੇ। ਜਦੋਂ ਕਿ ਇੱਕ ਰੁਪਏ ਨੂੰ ਵੀ ਅਸੀਂ ਤਰਸਦੇ ਸੀ, ਪਰ ਅੱਜ ਪਿਤਾ ਜੀ ਨੇ ਇੰਨੀਆਂ ਖੁਸ਼ੀਆਂ ਬਖਸ਼ਿਸ਼ ਕੀਤੀਆਂ ਨੇ ਨਾ ਕਿ ਕੋਈ ਕਮੀ ਨਹੀਂ। ਕਈ ਭੈਣ ਭਰਾ ਮੈਨੂੰ ਕਹਿੰਦੇ ਨੇ ਦੀਦੀ ਤੁਸੀਂ ਹੋਰ ਟੋਟਕੇ ਵਗੈਰਾ ਇਹ ਚੀਜ਼ ਨਾ ਦੱਸਿਆ ਕਰੋ, ਗੁਰਬਾਣੀ ਬਾਰੇ ਹੀ ਦੱਸਿਆ ਕਰੋ, ਪਰ ਤੁਹਾਨੂੰ ਮੈਂ ਆਪਣੀ ਗੱਲ ਪਹੁੰਚਾਉਂਦੀ। ਦੇਖੋ ਉਹ ਵੀ ਇੱਕ ਐਸਟ੍ਰੋਲੋਜੀ ਜਿਵੇਂ ਆਪਾਂ ਕਹਿੰਦੇ, ਉਹ ਵੀ ਇੱਕ ਪੜ੍ਹਾਈ ਹੈ। ਉਹਨੂੰ ਅਗਰ ਤੁਸੀਂ ਵਿੱਚ ਕਰ ਵੀ ਲਓਗੇ ਤਾਂ ਵੀ ਤੁਹਾਨੂੰ ਕੋਈ ਫਾਇਦਾ ਨਹੀਂ, ਆ ਸੌਰੀ ਨੁਕਸਾਨ ਨਹੀਂ ਹੈਗਾ, ਫਾਇਦਾ ਹੀ ਹੋਵੇਗਾ। ਕਹਿਣ ਤੋਂ ਮੇਰਾ ਭਾਵ ਹੈ ਕਿ ਵਿਸ਼ਵਾਸ ਹੈ। ਕਹਿੰਦੇ ਜੇ ਅਗਰ ਤੁਸੀਂ ਦੇਖੇ ਵੀ ਧੰਨੇ ਭਗਤ ਨੇ ਇੱਕ ਪੱਥਰ ਦੇ ਵਿੱਚ ਹਨਾ ਰੱਬ ਪ੍ਰਗਟ ਕਰ ਲਿਆ ਸੀਗਾ, ਕਹਿਣ ਤੋਂ ਭਾਵ ਇੱਕ ਵਿਸ਼ਵਾਸ ਸੀ ਵੀ ਹਾਂ ਇਹ ਭੋਜਨ ਛਕਣਗੇ। ਗੱਲ ਉਹੀ ਹੈ। ਆਪਣੇ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੱਖ ਰੂਪ ਦੇ ਵਿੱਚ ਗੁਰੂ ਸਾਹਿਬ ਜੀ ਜਦੋਂ ਦੁਨੀਆ ਤੋਂ ਗਏ ਨੇ, ਖੁਦ ਕਿਹਾ ਸੀ ਵੀ ਅਗਰ ਤੁਹਾਨੂੰ ਕਿਸੇ ਵੀ ਸਵਾਲ ਦਾ ਜਵਾਬ ਹੈ ਤਾਂ ਤੁਸੀਂ ਇਸ ਤਰੀਕੇ ਨਾਲ ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰੋ ਤੇ ਤੁਹਾਨੂੰ ਉਸ ਜਵਾਬ ਮਿਲੇਗਾ। ਉਹ ਪਰਚੀਆਂ ਵਾਲੀ ਗੱਲ ਵਿਚਾਲੇ ਰਹਿ ਗਈ, ਦੋ ਪਰਚੀਆਂ ਲਿਖ ਲਓ ਤੁਸੀਂ, ਇੱਕ ਤੇ ਨਾ ਲਿਖ ਲਓ, ਇੱਕ ਤੇ ਹਾਂ, ਜੋ ਵੀ ਤੁਹਾਡਾ ਕੰਮ ਹੈਗਾ ਤਾਂ ਤੁਸੀਂ ਦੋਨੋਂ ਪਰਚੀਆਂ ਇਕੱਠੀਆਂ ਕਰਕੇ, ਅਲੱਗ-ਅਲੱਗ ਇਕੱਠੀਆਂ ਕਰਕੇ ਉਹਨਾਂ ਨੂੰ ਦੋਨਾਂ ਨੂੰ ਹੱਥ ਹਿਲਾ ਕੇ ਗੁਰੂ ਸਾਹਿਬ ਜੀ ਅੱਗੇ ਰੱਖੋ, ਜਿਹੜੀ ਪਰਚੀ ਗੁਰੂ ਸਾਹਿਬ ਜੀ ਵੱਲ ਜਾਏਗੀ ਉਹਨੂੰ ਚੱਕ ਲਓ ਤੇ ਤੁਹਾਡਾ ਹੁਕਮ ਹੋਵੇਗਾ। ਇਹਨੂੰ ਕਰਕੇ ਦੇਖ ਲਿਓ।
ਨਹੀਂ ਯਕੀਨ? ਉਲਟ ਜੇ ਤੁਹਾਨੂੰ ਲੱਗਦਾ ਵੀ ਅਸੀਂ ਉਲਟਾ ਕਰ ਲਈਏ, ਉਲਟਾ ਵੀ ਕਰਕੇ ਦੇਖ ਲਿਓ। ਇਹ ਵੀ ਮੈਂ ਤੁਹਾਨੂੰ ਅੱਜ ਚੈਲੰਜ ਕਰ ਰਹੀ ਹਾਂ। ਤਾਂ ਜਿਹੜੇ ਵੀ ਭੈਣ ਭਰਾ ਦਾ ਕੋਈ ਕੰਮ ਅੜਿਆ ਪਿਆ, ਤੁਹਾਡੇ ਬੱਚਾ ਤੁਹਾਡੀ ਗੱਲ ਨਹੀਂ ਮੰਨ ਰਿਹਾ, ਤੁਹਾਡਾ ਕਰਜ਼ਾ ਨਹੀਂ ਉਤਰ ਰਿਹਾ, ਤੁਹਾਡਾ ਰੁਜ਼ਗਾਰ ਨਹੀਂ ਚੱਲ ਰਿਹਾ, ਤੁਹਾਡੇ ਘਰ ਵਿੱਚ ਨੌਕਰੀ ਨਹੀਂ ਤੁਹਾਨੂੰ ਮਿਲ ਰਹੀ, ਕੁਝ ਵੀ ਤੁਹਾਡੇ ਮਨ ਦੀ ਹੈ, ਤਾਂ ਤੁਸੀਂ ਇਹ ਚੀਜ਼ ਅਰਦਾਸ ਕਰਿਓ ਤਾਂ ਦੇਖਿਓ ਕਿਵੇਂ ਵਾਹਿਗੁਰੂ ਜੀ ਵਾਰੇ ਨਿਆਰੇ ਕਰਦੇ ਨੇ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਇੱਕ ਹਾਈਪ ਦਾ ਬਟਨ ਹੈ, ਉਹਨੂੰ ਜ਼ਰੂਰ ਦਬਾ ਦਿਆ ਕਰੋ।